ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਉਹਨਾਂ ਮਨੁੱਖਾਂ ਦੇ ਬਾਰੇ ਜੋ ਆਖਦੇ ਹਨ ਕਿ ਪਰਮਾਤਮਾ ਵਾਹਿਗੁਰੂ ਜੀ ਸਾਡੀ ਅਰਦਾਸ ਕਿਉਂ ਨਹੀਂ ਸੁਣਦੇ, ਉਹ ਸਾਡੀ ਕੋਈ ਵੀ ਗੱਲ ਕਿਉਂ ਨਹੀਂ ਮੰਨ ਰਹੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਬਹੁਤ ਹੀ ਜਲਦੀ ਅਰਦਾਸ ਸੁਣ ਲੈਣ, ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰ ਦੇਣ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਦੇ ਲਈ ਮਿਹਰ ਭਰਿਆ ਹੱਥ ਰੱਖ ਦੇਣ, ਤਾਂ ਕਿ ਤੁਹਾਨੂੰ ਕਦੇ ਵੀ ਕਿਸੇ ਗੱਲ ਦੀ ਕੋਈ ਕਮੀ ਨਾ ਆਵੇ, ਤੁਹਾਨੂੰ ਅੰਮ੍ਰਿਤ ਵੇਲਾ ਬਖਸ਼ ਦੇਣ। ਹੁਣ ਗੱਲ ਕਰਦੇ ਹਾਂ ਜੀ ਵੀਡੀਓ ਦੇ ਵਿਸ਼ੇ ਦੇ ਬਾਰੇ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਸਾਨੂੰ ਹਮੇਸ਼ਾ ਇਹ ਯਾਦ ਹੀ ਰੱਖਣੀ ਚਾਹੀਦੀ ਹੈ ਕਿ ਵਾਹਿਗੁਰੂ ਪਰਮਾਤਮਾ ਜੀ ਸਾਡੇ ਕੋਈ ਗੁਲਾਮ ਤਾਂ ਨਹੀਂ ਤੇ ਨਾ ਹੀ ਉਹ ਕੋਈ ਸਾਡੇ ਨੌਕਰ ਹਨ ਜੋ ਅਸੀਂ ਕਹੀਏ ਉਸੇ ਵੇਲੇ ਹੀ ਉਹ ਪੂਰਾ ਕਰ ਦੇਣ। ਇਹ ਗੱਲ ਉਹਨਾਂ ਦੇ ਲਈ ਆਖੀ ਜਾਂਦੀ ਹੈ ਜੋ ਮਾਲਕ ਪ੍ਰਭੂ ਜੀ ਨੂੰ ਸਿਰਫ ਇੱਕ ਚੀਜ਼ ਸਮਝ ਕੇ ਬੈਠੇ ਹਨ। ਦੂਜੀ ਗੱਲ ਉਹਨਾਂ ਭਗਤਾਂ ਦੇ ਲਈ ਆਖੀ ਜਾਂਦੀ ਹੈ ਜਿਨ੍ਹਾਂ ਨੂੰ ਆਪਣੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੇ ਅੱਗੇ ਪੂਰਾ ਭਰੋਸਾ ਹੈ, ਜੋ ਉਹਨਾਂ ਦੇ ਅੱਗੇ ਕਦੇ ਵੀ ਕਿਸੇ ਗੱਲ ਦੀ ਸ਼ਿਕਾਇਤ ਨਹੀਂ ਕਰਦੇ, ਬਸ ਸ਼ੁਕਰਾਨਾ ਹੀ ਕਰਦੇ ਰਹਿੰਦੇ ਹਨ। ਸਾਧ ਸੰਗਤ ਜੀ, ਅਸੀਂ ਦੇਖਦੇ ਹੀ ਹਾਂ ਕਿ ਇਸ ਦੁਨੀਆ ਦੇ ਵਿੱਚ ਹਰ ਕੋਈ ਕਿਸੇ ਨਾ ਕਿਸੇ ਕਾਰਨ ਕਰਕੇ ਬਹੁਤ ਦੁਖੀ ਹੈ, ਜਾਂ ਕਿਸੇ ਚੀਜ਼ ਤੋਂ ਕੋਈ ਪਰੇਸ਼ਾਨ ਹੈ, ਜਾਂ ਆਪਣੀ ਜ਼ਿੰਦਗੀ ਦੇ ਝਮੇਲਿਆਂ ਵਿੱਚ ਇੰਨਾ ਫਸ ਚੁੱਕਾ ਹੈ ਕਿ ਉਸ ਨੂੰ ਸੁੱਖ ਦਾ ਸਾਹ ਨਹੀਂ ਆ ਰਿਹਾ। ਜਿਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਜੋ ਵੀ ਚੀਜ਼ ਪ੍ਰਾਪਤ ਕਰਨੀ ਚਾਹੁੰਦੇ ਹਾਂ ਉਹ ਸਾਨੂੰ ਮਿਲਦੀ ਨਹੀਂ ਹੈ, ਇਸ ਕਰਕੇ ਵੀ ਅਸੀਂ ਦੁਖੀ ਹੋ ਜਾਂਦੇ ਹਾਂ। ਤੇ ਫਿਰ ਅਸੀਂ ਉਹ ਚਾਹੁੰਦੇ ਹਾਂ ਕਿ ਚੀਜ਼ਾਂ ਸਾਨੂੰ ਮਿਲਣ, ਇਸ ਦੇ ਲਈ ਅਸੀਂ ਗੁਰੂ ਘਰ ਜਾਂਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਜਾਂ ਕਦੇ ਵੱਖਰੇ ਵੱਖਰੇ ਦੇਹਧਾਰੀਆਂ ਬਾਬਿਆਂ ਦੇ ਕੋਲ ਵੀ ਚਲੇ ਜਾਂਦੇ ਹਾਂ, ਉਹਨਾਂ ਅੱਗੇ ਆਪਣਾ ਸੀਸ ਝੁਕਾਉਂਦੇ ਹਾਂ, ਜੋ ਕਿ ਸਾਨੂੰ ਬਿਲਕੁਲ ਵੀ ਝੁਕਾਉਣਾ ਨਹੀਂ ਚਾਹੀਦਾ। ਪਰਮਾਤਮਾ ਤੇ ਹੀ ਪੂਰਨ ਵਿਸ਼ਵਾਸ ਰੱਖਣਾ ਚਾਹੀਦਾ ਹੈ। ਇਹ ਸਭ ਕਰਨ ਤੋਂ ਬਾਅਦ ਵੀ ਸਾਨੂੰ ਸਾਡੀ ਪਸੰਦ ਦੀ ਕੋਈ ਜਦ ਵਸਤੂ ਨਹੀਂ ਮਿਲਦੀ, ਅਤੇ ਕਦੇ-ਕਦੇ ਤਾਂ ਸਾਡੀ ਪਸੰਦ ਦੀ ਵਸਤੂ ਹੀ ਸਾਡੇ ਤੋਂ ਕਈ ਵਾਰ ਦੂਰ ਹੋ ਜਾਂਦੀ ਹੈ, ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਵਸਤੂ ਸਾਨੂੰ ਹੁਣ ਜ਼ਿੰਦਗੀ ਭਰ ਨਹੀਂ ਮਿਲੇਗੀ। ਇਹ ਸਭ ਕਿਉਂ ਹੁੰਦਾ ਹੈ? ਸਾਧ ਸੰਗਤ ਜੀ, ਇਸ ਨੂੰ ਸਮਝਾਉਣ ਲਈ ਅਸੀਂ ਤੁਹਾਨੂੰ ਦੋ ਛੋਟੀਆਂ ਜਿਹੀਆਂ ਗੱਲਾਂ ਦੱਸਦੇ ਹਾਂ ਜਿਸ ਦੇ ਕਾਰਨ ਸਾਡੀ ਜ਼ਿੰਦਗੀ ਬਦਲ ਚੁੱਕੀ ਹੈ। ਇੱਕ ਛੋਟਾ ਜਿਹਾ ਬੱਚਾ ਜਿਸ ਨੇ ਆਪਣੇ ਹੱਥਾਂ ਦੇ ਵਿੱਚ ਛੋਟਾ ਜਿਹਾ ਚਾਕੂ ਫੜਿਆ ਹੈ, ਉਹ ਚਾਕੂ ਦੇ ਨਾਲ ਖੇਡ ਵੀ ਰਿਹਾ ਹੈ ਤੇ ਬਹੁਤ ਖੁਸ਼ ਵੀ ਹੋ ਰਿਹਾ ਹੈ, ਪਰ ਜਿਵੇਂ ਹੀ ਉਸ ਦੀ ਮਾਂ ਨੇ ਉਸ ਦੇ ਹੱਥ ਵਿੱਚ ਚਾਕੂ ਵੇਖਿਆ ਤਾਂ ਉਹ ਤਾਂ ਉਹ ਬਹੁਤ ਜ਼ਿਆਦਾ ਡਰ ਜਾਂਦੀ ਹੈ ਤੇ ਆਪਣੇ ਬੱਚੇ ਨੂੰ ਸਮਝਾਉਂਦੀ ਹੈ ਕਿ ਤੂੰ ਇਸ ਚਾਕੂ ਦੇ ਨਾਲ ਨਹੀਂ ਖੇਡਣਾ, ਕਿਉਂਕਿ ਉਹ ਡਰ ਜਾਂਦੀ ਹੈ। ਹੁਣ ਸਾਧ ਸੰਗਤ ਜੀ, ਬੱਚਾ ਤਾਂ ਇਹੀ ਸੋਚੇਗਾ ਕਿ ਮੇਰੀ ਮਾਂ ਨੇ ਮੇਰਾ ਖਿਡੌਣਾ ਖੋਹ ਲਿਆ ਹੈ, ਕਿਉਂਕਿ ਉਸ ਬੱਚੇ ਲਈ ਤਾਂ ਉਹ ਖਿਡੌਣਾ ਜਿਹੜਾ ਸੀ ਉਹ ਚਾਕੂ ਹੀ ਸੀ ਜਿਸ ਤੋਂ ਉਹ ਬਹੁਤ ਖੁਸ਼ ਸੀ। ਪਰ ਸਿਰਫ ਉਹ ਮਾਂ ਹੀ ਜਾਣਦੀ ਸੀ ਕਿ ਜੇਕਰ ਬੱਚੇ ਦੇ ਹੱਥ ਵਿੱਚ ਚਾਕੂ ਦੇ ਨਾਲ ਕੱਟ ਲੱਗ ਗਿਆ ਤਾਂ ਬੱਚੇ ਨੂੰ ਖੂਨ ਨਿਕਲੇਗਾ, ਬੱਚਾ ਰੋਵੇਗਾ ਤੇ ਪਰੇਸ਼ਾਨ ਹੋ ਜਾਵੇਗਾ। ਇਸੇ ਤਰ੍ਹਾਂ ਹੀ ਪਰਮਾਤਮਾ ਜੀ ਨੇ ਤੁਹਾਡੇ ਤੋਂ ਜਦ ਕੋਈ ਚੀਜ਼ ਦੂਰ ਕਰਨੀ ਹੁੰਦੀ ਹੈ ਤਾਂ ਉਹ ਚੀਜ਼ ਚਾਕੂ ਦੀ ਤਰ੍ਹਾਂ ਹੀ ਤੁਸੀਂ ਸਮਝਿਆ ਕਰੋ ਕਿ ਇਹ ਸ਼ਾਇਦ ਸਾਡੇ ਲਈ ਸਹੀ ਨਹੀਂ ਸੀ, ਤਾਂ ਹੀ ਸਾਡੇ ਕੋਲੋਂ ਦੂਰ ਹੋ ਗਈ ਹੈ। ਇਸ ਕਰਕੇ ਪਰਮਾਤਮਾ ਨੇ ਵੀ ਇਸ ਦੇ ਪਿੱਛੇ ਕੁਝ ਚੰਗਾ ਹੀ ਸੋਚਿਆ ਹੋਵੇਗਾ। ਕਈ ਵਾਰ ਅਸੀਂ ਕਿਸੇ ਦੁਰਘਟਨਾ ਹੁੰਦੀ ਹੁੰਦੀ ਤੋਂ ਬਚ ਜਾਂਦੇ ਹਾਂ ਤੇ ਫਿਰ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਪਰਮਾਤਮਾ ਜੀ ਤੁਸੀਂ ਹੱਥ ਦੇ ਕੇ ਰੱਖਿਆ। ਕਈ ਵਾਰ ਸਾਡਾ ਥੋੜ੍ਹੇ ਜਿਹੇ ਸਮੇਂ ਦਾ ਅੱਗਾ ਪਿੱਛਾ ਹੋ ਜਾਂਦਾ ਹੈ ਤੇ ਅਸੀਂ ਕਿਸੇ ਐਕਸੀਡੈਂਟ ਹੋਣ ਤੋਂ ਜਦ ਬਚਦੇ ਹਾਂ, ਅੱਗੇ ਵਾਲੇ ਦਾ ਜਾਂ ਪਿੱਛੇ ਵਾਲੇ ਦਾ ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ ਫਿਰ ਸਾਨੂੰ ਖੁਦ ਮਹਿਸੂਸ ਹੁੰਦਾ ਹੈ ਕਿ ਸਾਨੂੰ ਪਰਮਾਤਮਾ ਨੇ ਅੱਜ ਹੱਥ ਦੇ ਕੇ ਰੱਖਿਆ ਹੈ। ਕਿਉਂਕਿ ਸਾਧ ਸੰਗਤ ਜੀ, ਪ੍ਰਭੂ ਪਰਮਾਤਮਾ ਜੀ ਤਾਂ ਸਾਡੀ ਮਾਂ ਵਰਗੇ ਹਨ। ਮਾਲਕ ਪ੍ਰਭੂ ਜੀ ਆਪਣੇ ਭਗਤਾਂ ਦੀ ਹਮੇਸ਼ਾ ਰੱਖਿਆ ਕਰਦੇ ਹਨ। ਦੂਸਰੀ ਗੱਲ ਇਹ ਮੰਨ ਲਓ ਕਿ ਤੁਸੀਂ ਮਾਲਕ ਪ੍ਰਭੂ ਜੀ ਤੋਂ ਆਪਣੇ ਲਈ ਜਦ ਇੱਕ ਗੱਡੀ ਮੰਗਦੇ ਹੋ, ਜਦ ਤੁਸੀਂ ਬਹੁਤ ਮਿਹਨਤ ਵੀ ਕੀਤੀ ਹੁੰਦੀ ਹੈ, ਪਰ ਫਿਰ ਵੀ ਤੁਹਾਨੂੰ ਉਹ ਗੱਡੀ ਨਹੀਂ ਮਿਲਦੀ। ਹੁਣ ਉੱਥੇ ਤੁਸੀਂ ਪਰਮਾਤਮਾ ਨੂੰ ਹੀ ਕੋਸਣਾ ਸ਼ੁਰੂ ਕਰ ਦਿੰਦੇ ਹੋ ਕਿ ਅਸੀਂ ਤੁਹਾਡੇ ਲਈ ਇੰਨੇ ਪਾਠ ਕੀਤੇ, ਗੁਰੂ ਘਰ ਵੀ ਗਏ, ਪਰ ਤੁਸੀਂ ਸਾਡੀ ਅਰਦਾਸ ਪੂਰੀ ਨਹੀਂ ਕੀਤੀ। ਜਿਹੜਾ ਮਨੁੱਖ ਤੁਹਾਡੇ ਲਾਗੇ ਕੋਈ ਹੋਵੇਗਾ ਜਿਸਨੇ ਮਿਹਨਤ ਵੀ ਨਹੀਂ ਕੀਤੀ ਹੋਵੇਗੀ, ਉਸ ਕੋਲ ਉਹ ਗੱਡੀ ਮੌਜੂਦ ਹੋਵੇਗੀ, ਜਿਸ ਕਾਰਨ ਤੁਹਾਡਾ ਪਰਮਾਤਮਾ ਤੇ ਸ਼ੰਕਾ ਹੋਣਾ ਸ਼ੁਰੂ ਹੋ ਜਾਵੇਗਾ ਕਿ ਪਰਮਾਤਮਾ ਪਤਾ ਨਹੀਂ ਕਿਉਂ ਸਾਡੀਆਂ ਹੀ ਅਰਦਾਸਾਂ ਨਹੀਂ ਸੁਣਦੇ, ਦੂਜਿਆਂ ਦੀਆਂ ਅਰਦਾਸਾਂ ਛੇਤੀ ਕਬੂਲ ਕਰ ਲੈਂਦੇ ਹਨ। ਫਿਰ ਤੁਸੀਂ ਆਪਣੇ ਗੁਰੂ ਨੂੰ ਛੱਡ ਕੇ ਦੇਹਧਾਰੀ ਬਾਬਿਆਂ ਦੇ ਪਿੱਛੇ ਵੀ ਤੁਰਨਾ ਫਿਰਨਾ ਸ਼ੁਰੂ ਕਰ ਦਿਓਗੇ, ਜਿਸ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਹੋਰ ਉਲਝ ਜਾਓਗੇ। ਪਰ ਫਿਰ ਵੀ ਸਾਡੀ ਅਰਦਾਸ ਜਦ ਕੋਈ ਪੂਰੀ ਨਹੀਂ ਹੁੰਦੀ, ਹੁਣ ਇੱਥੇ ਜ਼ਰਾ ਸੋਚ ਵਿਚਾਰ ਕਰ ਲੈਣਾ ਚਾਹੀਦਾ ਹੈ ਕਿ ਜੇਕਰ ਇੰਨੀ ਭਗਤੀ ਕਰਨ ਤੇ ਵੀ ਗੱਡੀ ਜਾਂ ਕੋਈ ਹੋਰ ਵਸਤੂ ਨਹੀਂ ਮਿਲ ਰਹੀ, ਤਾਂ ਇਸ ਦਾ ਇਹ ਮਤਲਬ ਹੋ ਸਕਦਾ ਹੈ ਕਿ ਉਸ ਵਸਤੂ ਤੋਂ ਸਾਨੂੰ ਨੁਕਸਾਨ ਜਾਂ ਅਸੀਂ ਕੋਈ ਘਟਨਾ ਸਾਡੇ ਨਾਲ ਵਾਪਰ ਸਕਦੀ ਸੀ। ਇਸ ਕਰਕੇ ਕਈ ਵਾਰੀ ਸਾਡੀ ਅਰਦਾਸ ਪ੍ਰਭੂ ਜੀ ਪੂਰੀ ਹੀ ਨਹੀਂ ਕਰਦੇ, ਕਿਉਂਕਿ ਵਾਹਿਗੁਰੂ ਪਰਮਾਤਮਾ ਜੀ ਆਪਣੇ ਭਗਤ ਦਾ ਕਦੇ ਵੀ ਮਾੜਾ ਨਹੀਂ ਸੋਚਦੇ ਹਨ।
ਉਹਨਾਂ ਨੂੰ ਭਵਿੱਖ ਬਾਰੇ ਸਭ ਕੁਝ ਪਤਾ ਹੁੰਦਾ ਹੈ ਕਿ ਅੱਗੇ ਜਾ ਕੇ ਉਹ ਵਸਤੂ ਤੁਹਾਨੂੰ ਫਾਇਦਾ ਦੇਵੇਗੀ ਜਾਂ ਨੁਕਸਾਨ। ਸਾਧ ਸੰਗਤ ਜੀ, ਇਸੇ ਲਈ ਜੇਕਰ ਸਾਡੀ ਅਰਦਾਸ ਤੇ ਕਿਰਪਾ ਹੋ ਜਾਵੇ ਤਾਂ ਸ਼ੁਕਰਾਨਾ ਅਤੇ ਨਾ ਪੂਰੀ ਹੋਵੇ ਤਾਂ ਮਾਲਕ ਪ੍ਰਭੂ ਜੀ ਦੇ ਉੱਪਰ ਜਿਵੇਂ ਮਰਜ਼ੀ ਸਮਝ ਲੈਣੀ ਚਾਹੀਦੀ ਹੈ ਕਿ ਇਹ ਭਾਵਨਾ ਅਤੇ ਸੋਚ ਤੁਹਾਡੇ ਅੰਦਰ ਜੇਕਰ ਹੁੰਦੀ ਹੈ, ਤੁਸੀਂ ਕਦੇ ਵੀ ਦੁਖੀ ਨਹੀਂ ਰਹਿ ਸਕੋਗੇ। ਸੋ ਸਾਧ ਸੰਗਤ ਜੀ, ਵਾਹਿਗੁਰੂ ਪਰਮਾਤਮਾ ਜੀ ਦੇ ਅੱਗੇ ਕਦੇ ਵੀ ਕੋਈ ਸ਼ਿਕਾਇਤ ਨਾ ਕਰ ਲੈਣਾ। ਜੇਕਰ ਤੁਸੀਂ ਹਮੇਸ਼ਾ ਦੇ ਲਈ ਖੁਸ਼ ਰਹਿਣਾ ਚਾਹੁੰਦੇ ਹੋ, ਆਪਣੀ ਹਰ ਇੱਛਾ ਨੂੰ ਪਰਮਾਤਮਾ ਵਾਹਿਗੁਰੂ ਜੀ ਦੀ ਇੱਛਾ ਦੇ ਨਾਲ ਜੋੜ ਲੈਂਦੇ ਹੋ, ਉਹਨਾਂ ਨੂੰ ਆਖੋ ਕਿ ਪਰਮਾਤਮਾ ਜੀ, ਜਿਸ ਵਿੱਚ ਤੁਹਾਡੀ ਖੁਸ਼ੀ ਹੋਵੇ, ਜਿਸ ਵਿੱਚ ਤੁਹਾਡੀ ਰਜ਼ਾ ਹੋਵੇ, ਉਸ ਵਿੱਚ ਹੀ ਸਾਡੀ ਵੀ ਖੁਸ਼ੀ ਹੈ। ਜੀਵਨ ਵੇਖ ਲੈਣਾ ਕਿ ਹਮੇਸ਼ਾ ਸੁੱਖਾਂ ਦੇ ਵਿੱਚ ਹੀ ਬਤੀਤ ਹੋਵੇਗਾ। ਸਾਧ ਸੰਗਤ ਜੀ, ਜਦੋਂ ਵੀ ਕੋਈ ਭਗਤ ਜਾਂ ਦੁਨਿਆਵੀ ਮਨੁੱਖ ਅਤੇ ਆਤਮ ਦੇ ਰਸਤੇ ਵਿੱਚ ਅੱਗੇ ਵੱਧਦਾ ਹੈ ਤਾਂ ਜਿਸ ਨਾਲ ਉਸ ਨੂੰ ਬਹੁਤ ਸਾਰੇ ਇਮਤਿਹਾਨਾਂ ਵਿੱਚੋਂ ਲੰਘਣਾ ਪੈਂਦਾ ਹੈ। ਜਿਵੇਂ ਇਸ ਦੁਨੀਆ ਵਿੱਚ ਵੀ ਅਸੀਂ ਕਿਤੇ ਵਿਸ਼ੇ ਤੇ ਸਿੱਖਿਆ ਜਾਂ ਗਿਆਨ ਪ੍ਰਾਪਤ ਕਰਦੇ ਹਾਂ ਤਾਂ ਸਿੱਖਿਆ ਲੈਣ ਤੋਂ ਬਾਅਦ ਸਾਨੂੰ ਇਮਤਿਹਾਨ ਦੇਣਾ ਹੀ ਪੈਂਦਾ ਹੈ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗਿਆਨ ਪ੍ਰਾਪਤ ਕਰਨ ਵਿੱਚ ਅਸੀਂ ਕਿੰਨੇ ਕਾਬਿਲ ਹੋ ਚੁੱਕੇ ਹਾਂ। ਉਸੇ ਹੀ ਤਰ੍ਹਾਂ ਸਾਡੇ ਗੁਰੂ ਸੰਤ ਮਹਾਂਪੁਰਖ ਜੀ ਅਤੇ ਪਰਮਾਤਮਾ ਵਾਹਿਗੁਰੂ ਜੀ ਸਾਨੂੰ ਜੋ ਵੀ ਕੁਝ ਸਿਖਾਉਂਦੇ ਹਨ, ਉਹ ਉਸ ਦਾ ਇਮਤਿਹਾਨ ਆਪਣੇ ਤਰੀਕੇ ਦੇ ਨਾਲ ਲੈ ਲੈਂਦੇ ਹਨ। ਆਮ ਤੌਰ ਤੇ ਇਸ ਦੇ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਅਤੇ ਨਾ ਹੀ ਕਿਸੇ ਦਿਮਾਗ ਵਿੱਚ ਕਿਸੇ ਤਰ੍ਹਾਂ ਦਾ ਖਿਆਲ ਆਉਂਦਾ ਹੈ, ਪਰ ਸਾਡੇ ਵਾਹਿਗੁਰੂ, ਸਾਡੇ ਪਰਮਾਤਮਾ, ਸਾਡੇ ਮਹਾਂਪੁਰਖ ਜੀ ਸਾਡੇ ਪੂਰਾ ਹੀ ਧਿਆਨ ਰੱਖਦੇ ਹਨ। ਸਾਧ ਸੰਗਤ ਜੀ, ਪਰਮਾਤਮਾ ਵਾਹਿਗੁਰੂ ਜੀ ਦੇ ਵੱਲੋਂ ਲਏ ਇਮਤਿਹਾਨਾਂ ਦੀ ਕੋਈ ਡੇਟ ਸ਼ੀਟ ਨਹੀਂ ਹੁੰਦੀ। ਅਸਲ ਵਿੱਚ ਇਹ ਤੁਹਾਡੇ ਮਨ ਤੋਂ ਸ਼ੁਰੂ ਹੁੰਦਾ ਹੈ ਤੇ ਮਨ ਤੇ ਹੀ ਖਤਮ ਹੋ ਜਾਂਦਾ ਹੈ ਤੇ ਮਨ ਤੇ ਹੀ ਖਤਮ ਹੋ ਜਾਂਦਾ ਹੈ। ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਪਰਮਾਤਮਾ ਵਾਹਿਗੁਰੂ ਜੀ ਦੇ ਕਿਸੇ ਵੀ ਗੁਣ ਨੂੰ ਧਾਰਨ ਕਰ ਲਿਆ ਹੈ, ਜਾਂ ਤੁਸੀਂ ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰ ਦਿੱਤਾ ਹੈ, ਜਾਂ ਤੁਸੀਂ ਨਿੰਦਿਆ ਚੁਗਲੀ ਕੋਈ ਵੀ ਗੱਲਬਾਤ ਕਰਨੀ ਛੱਡ ਦਿੱਤੀ ਹੈ ਜਿਹੜੀ ਕਿਸੇ ਨੂੰ ਦੁੱਖ ਪਹੁੰਚਾਵੇ ਜਾਂ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਲੈ ਕੇ ਆਵੇ, ਬਸ ਤੁਹਾਡੇ ਅੰਦਰ ਇਹ ਭਾਵਨਾ ਜਾਗ ਗਈ ਹੈ ਕਿ ਤੁਹਾਡੇ ਕਰਕੇ ਕਦੇ ਵੀ ਕਿਸੇ ਨੂੰ ਦੁੱਖ ਨਾ ਪਹੁੰਚੇ, ਤਾਂ ਸਮਝ ਲੈਣਾ ਕਿ ਪਰਮਾਤਮਾ ਜੀ ਤੁਹਾਡੇ ਤੇ ਮਿਹਰ ਕਰ ਰਹੇ ਹਨ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਚਾਰ ਸੰਕੇਤਾਂ ਜਾਂ ਨਿਸ਼ਾਨੀਆਂ ਬਾਰੇ ਜਿਨ੍ਹਾਂ ਨਾਲ ਆਪ ਜੀ ਜਾਣ ਸਕੋਗੇ ਕਿ ਪਰਮਾਤਮਾ ਜੀ ਤੁਹਾਡੀ ਪ੍ਰੀਖਿਆ ਲੈ ਰਹੇ ਹਨ, ਇਸ ਕਰਕੇ ਤੁਹਾਡੀ ਅਰਦਾਸ ਨਹੀਂ ਸੁਣ ਰਹੇ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਜਦ ਆਲਸ ਦਾ ਆਉਣਾ ਹੋ ਜਾਂਦਾ ਹੈ, ਮਤਲਬ ਕਿ ਜਦੋਂ ਵੀ ਅਸੀਂ ਜਪ ਤਪ ਕਰਨ ਦੇ ਲਈ ਬੈਠਦੇ ਹਾਂ, ਕਿਸੇ ਵੀ ਅਧਿਆਤਮ ਮਾਰਗ ਤੇ, ਕਿਸੇ ਚੰਗੇ ਮਾਰਗ ਤੇ ਚੱਲਣਾ ਸ਼ੁਰੂ ਕਰਦੇ ਹਾਂ, ਉਸ ਦਾ ਪਾਲਣ ਕਰਦੇ ਹਾਂ, ਉਸ ਵਿੱਚ ਸਾਨੂੰ ਆਲਸ ਆਉਣਾ ਸ਼ੁਰੂ ਹੋ ਜਾਂਦਾ ਹੈ। ਸ਼ੁਰੂਆਤ ਵਿੱਚ ਤਾਂ ਸਭ ਮਨੁੱਖਾਂ ਨੂੰ ਇਹਨਾਂ ਜਪ ਤਪ ਤੇ ਅਧਿਆਤਮ ਦੇ ਰਾਹ ਵਿੱਚ ਚੱਲਦਿਆਂ ਬਹੁਤ ਵਧੀਆ ਲੱਗੇਗਾ, ਮਜ਼ਾ ਵੀ ਆਵੇਗਾ, ਬਹੁਤ ਮਨ ਲੱਗੇਗਾ, ਬਹੁਤ ਜ਼ਿਆਦਾ ਸੇਵਾ ਤੇ ਸਿਮਰਨ ਕਰਨ ਦੀ ਇੱਛਾ ਬਣੀ ਰਹਿੰਦੀ ਹੈ।
ਪਰ ਥੋੜ੍ਹੇ ਹੀ ਸਮੇਂ ਦੇ ਬਾਅਦ ਇਹ ਸਭ ਕੁਝ ਨਿਰਾਸ਼ਾ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਜਦ ਸਾਨੂੰ ਹੁੰਦਾ ਹੈ ਕਿ ਸਾਡੀ ਅਰਦਾਸ ਪੂਰੀ ਨਹੀਂ ਹੋ ਰਹੀ, ਉਸ ਵੇਲੇ ਸਾਡਾ ਮਨ ਸਾਡੇ ਉੱਤੇ ਹਾਵੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਨੂੰ ਆਲਸ ਆਉਣਾ ਸ਼ੁਰੂ ਹੋ ਜਾਂਦਾ ਹੈ। ਮਨ ਇਹ ਸੋਚਣ ਲੱਗ ਜਾਂਦਾ ਹੈ, ਜੇਕਰ ਇੰਨੇ ਦਿਨਾਂ ਤੋਂ ਜਪ ਤਪ ਸੇਵਾ ਸਿਮਰਨ ਕਰਦੇ ਆ ਰਹੇ ਹਾਂ ਤੇ ਫਿਰ ਵੀ ਪਰਮਾਤਮਾ ਜੀ ਸਾਡੀ ਅਰਦਾਸ ਨਹੀਂ ਸੁਣਦੇ, ਤਾਂ ਫਿਰ ਸਾਡਾ ਜਪ ਤਪ ਕੀਤਾ ਕਿਸੇ ਵੀ ਕੰਮ ਨਹੀਂ ਆਵੇਗਾ। ਪ੍ਰੀਖਿਆ ਅਸਲ ਵਿੱਚ ਸਾਡੀਆਂ ਇੱਛਾਵਾਂ ਦੇ ਬਾਰੇ ਪਤਾ ਕਰਨ ਲਈ ਹੀ ਸ਼ੁਰੂ ਕੀਤੀ ਜਾਂਦੀ ਹੈ। ਫਿਰ ਅਸੀਂ ਆਲਸੀ ਹੋ ਕੇ ਬੈਠ ਜਾਂਦੇ ਹਾਂ ਜਾਂ ਪਰਮਾਤਮਾ ਦੇ ਮਾਰਗ ਤੇ ਅੱਗੇ ਵੱਧਦੇ ਹੀ ਰਹਿੰਦੇ ਹਾਂ। ਸਾਧ ਸੰਗਤ ਜੀ, ਦੂਜੀ ਪ੍ਰੀਖਿਆ ਜਦੋਂ ਪਰਮਾਤਮਾ ਜੀ ਲੈਂਦੇ ਹਨ ਕਿ ਰਿਸ਼ਤਿਆਂ ਦੀਆਂ ਉਲਝਣਾਂ ਸਾਡੇ ਅੱਗੇ ਵਾਰ-ਵਾਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤੁਹਾਨੂੰ ਕਿਸੇ ਵੇਲੇ ਐਦਾਂ ਵੀ ਲੱਗੇਗਾ ਕਿ ਜਿਵੇਂ ਤੁਸੀਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਉਲਝ ਕੇ ਹੀ ਰਹਿ ਗਏ ਹੋ। ਸਭ ਰਿਸ਼ਤੇਦਾਰ, ਭਾਵੇਂ ਉਹ ਤੁਹਾਡੇ ਮਾਤਾ-ਪਿਤਾ, ਭੈਣ ਭਰਾ ਜਾਂ ਸਾਕ ਸੰਬੰਧੀ ਹੋਣ, ਤੁਹਾਨੂੰ ਉਹ ਚੰਗੇ ਰਸਤੇ ਤੇ ਚੱਲਣ ਤੋਂ ਭਟਕਾਉਣਗੇ ਜ਼ਰੂਰ ਅਤੇ ਤੁਸੀਂ ਜ਼ਿੰਮੇਵਾਰੀਆਂ ਵਿੱਚ ਬੰਨੇ ਹੋਣ ਕਰਕੇ ਉਹਨਾਂ ਦੇ ਪਿੱਛੇ ਲੱਗ ਕੇ ਪਰਮਾਤਮਾ ਤੋਂ ਦੂਰ ਵੀ ਹੋ ਸਕਦੇ ਹੋ, ਭਟਕ ਸਕਦੇ ਹੋ। ਪਰ ਸਾਧ ਸੰਗਤ ਜੀ, ਉਸ ਵੇਲੇ ਸਮਝ ਲੈਣਾ ਜ਼ਰੂਰੀ ਹੈ ਕਿ ਇਹੀ ਤੁਹਾਡਾ ਇਮਤਿਹਾਨ ਦਾ ਸਮਾਂ ਹੈ। ਅਸਲ ਵਿੱਚ ਤੁਹਾਡੇ ਰਿਸ਼ਤਿਆਂ ਵਿੱਚ ਤੁਹਾਡੇ ਪਰਮਾਤਮਾ ਹੀ ਨਕਾਰਾਤਮਕ ਊਰਜਾ ਪੈਦਾ ਕਰਕੇ ਤੁਹਾਨੂੰ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਇਸੇ ਲਈ ਸਾਧ ਸੰਗਤ ਜੀ, ਤੁਹਾਨੂੰ ਆਪਣੀ ਸਮਝਦਾਰੀ ਅਤੇ ਪੱਕੇ ਫੈਸਲੇ ਦੀ ਵਰਤੋਂ ਕਰਦੇ ਹੋਏ ਉਹਨਾਂ ਦੀਆਂ ਗੱਲਾਂ ਦੇ ਵਿੱਚ ਬਿਲਕੁਲ ਵੀ ਨਹੀਂ ਆਉਣਾ ਚਾਹੀਦਾ, ਜਦਕਿ ਤੁਹਾਨੂੰ ਆਪਣੇ ਉੱਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਜੀ ਤੀਜੀ ਪ੍ਰੀਖਿਆ ਜਦੋਂ ਪਰਮਾਤਮਾ ਜੀ ਲੈਂਦੇ ਹਨ ਕਿ ਸਾਨੂੰ ਕਈ ਵਾਰ ਡਰਾਵਣੇ ਡਰਾਵਣੇ ਤਜਰਬੇ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਨੂੰ ਹਰ ਗੱਲ ਤੋਂ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਸਾਨੂੰ ਕਿਤੇ ਜਾਣ ਤੋਂ, ਆਉਣ ਤੋਂ, ਕੋਈ ਵੀ ਕੰਮ ਕਰਨ ਤੋਂ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਕਿਤੇ ਸਾਡਾ ਕੋਈ ਨੁਕਸਾਨ ਨਾ ਹੋ ਜਾਵੇ। ਪਰ ਕਦੇ-ਕਦੇ ਕੁਝ ਇਹੋ ਜਿਹੇ ਡਰਾਵਣੇ ਤਜਰਬੇ ਵੀ ਹੁੰਦੇ ਹਨ, ਜਿਵੇਂ ਸਿਮਰਨ ਧਿਆਨ ਕਰਦਿਆਂ ਕੋਈ ਡਰਾਵਣੀ ਚੀਜ਼ ਦਾ ਦਿਖ ਜਾਣਾ ਜਾਂ ਆਪਣੇ ਆਲੇ ਦੁਆਲੇ ਮਹਿਸੂਸ ਹੋਣਾ। ਇਹਨਾਂ ਤਜਰਬਿਆਂ ਤੋਂ ਡਰ ਕੇ ਸਾਨੂੰ ਪਰਮਾਤਮਾ ਤੋਂ ਦੂਰ ਨਹੀਂ ਹੋਣਾ ਚਾਹੀਦਾ। ਅਸਲ ਵਿੱਚ ਪਰਮਾਤਮਾ ਜੀ ਸਾਨੂੰ ਪਰਖ ਰਹੇ ਹੁੰਦੇ ਹਨ ਕਿ ਇਸ ਦਾ ਭਰੋਸਾ ਪੱਕਾ ਹੈ ਜਾਂ ਕੱਚਾ ਹੈ। ਜੇਕਰ ਅਸੀਂ ਇੱਥੇ ਆਪਣਾ ਭਰੋਸਾ ਪੱਕਾ ਵਿਖਾਵਾਂਗੇ ਤਾਂ ਪਰਮਾਤਮਾ ਜੀ ਸਾਡੀ ਅਰਦਾਸ ਜ਼ਰੂਰ ਸੁਣਨਗੇ। ਹੁਣ ਗੱਲ ਕਰਦੇ ਹਾਂ ਜੀ ਜਦੋਂ ਪਰਮਾਤਮਾ ਜੀ ਸਾਨੂੰ ਚੌਥੀ ਪ੍ਰੀਖਿਆ ਦੇ ਵਿੱਚੋਂ ਪਰਖਦੇ ਹਨ, ਤੁਹਾਡੇ ਵਿਸ਼ਵਾਸ ਦੀ। ਸਾਧ ਸੰਗਤ ਜੀ, ਇੱਕ ਭਗਤ ਅਤੇ ਅਭਿਆਸੀ ਦੇ ਜੀਵਨ ਵਿੱਚ ਸਭ ਤੋਂ ਮਜ਼ਬੂਤ ਕੁੰਡੀ ਹੁੰਦੀ ਹੈ ਭਰੋਸੇ। ਭਰੋਸਾ। ਭਰੋਸੇ ਦੇ ਬਿਨਾਂ ਅਭਿਆਸੀ ਦੇ ਜੀਵਨ ਨੂੰ ਵਿਅਰਥ ਗਿਣਿਆ ਜਾਂਦਾ ਹੈ, ਕਿਉਂਕਿ ਅਭਿਆਸੀ ਨੂੰ ਭਰੋਸੇ ਤੇ ਵਿਸ਼ਵਾਸ ਤੇ ਹੀ ਸਾਰੀਆਂ ਮੁਸ਼ਕਿਲਾਂ ਤੇ ਚੁਣੌਤੀਆਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਇਸ ਲਈ ਸਾਧ ਸੰਗਤ ਜੀ, ਪਰਮਾਤਮਾ ਸਾਡਾ ਇਮਤਿਹਾਨ ਲੈਂਦੇ ਹਨ, ਅਸੀਂ ਭਰੋਸੇ ਦੇ ਕਿੰਨੇ ਕੁ ਪੱਕੇ ਹਾਂ, ਸਾਡਾ ਭਰੋਸਾ ਸੱਚਾ ਹੈ ਜਾਂ ਨਹੀਂ। ਜੇਕਰ ਭਰੋਸਾ ਸੱਚਾ ਹੋਇਆ, ਜਪ ਤਪ ਵਿੱਚ ਅਸੀਂ ਪੂਰੇ ਹੀ ਸਫਲ ਹੋ ਗਏ, ਤਾਂ ਸਾਨੂੰ ਸਾਡੀ ਸੇਵਾ ਦਾ ਫਲ ਜ਼ਰੂਰ ਮਿਲੇਗਾ।
ਇਸ ਲਈ ਰੱਬ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਰੱਬ ਤੇ ਪੂਰਨ ਵਿਸ਼ਵਾਸ ਰੱਖਣਾ ਚਾਹੀਦਾ ਹੈ। ਤਾਂ ਫਿਰ ਵੇਖ ਲੈਣਾ ਕਿ ਅਸੀਂ ਪਰਮਾਤਮਾ ਜੀ ਵੱਲੋਂ ਦਿੱਤੇ ਹੋਏ ਇਮਤਿਹਾਨਾਂ ਵਿੱਚੋਂ ਪਾਸ ਹੋ ਕੇ ਕਿਵੇਂ ਉਹ ਵੀ ਫਿਰ ਸਾਡੀਆਂ ਅਰਦਾਸਾਂ ਨੂੰ ਸੁਣ ਲੈਣਗੇ, ਸਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।